ਨਾ ਅੱਜ ਵੀ ਤੁਹਾਡੇ ਆਉਣ ਤੋਂ ਪਹਿਲਾਂ 1 ਘੰਟਾ ਗੱਲ ਹੋਈ। ਦੇਖੋ, ਜੇ ਲਾਈਵ ਚੱਲ ਰਿਹਾ ਤਾਂ ਲਾ ਦਿਓ।
ਲਾਈਵ ਹੈ ਜੀ।
ਲਾਈਵ ਦੇ ਵਿੱਚ ਸਾਡੀ ਬੇਨਤੀ ਦੇਖੋ, ਸਾਡੀ ਬੇਨਤੀ ਇਹ ਹੈ, ਸਾਡੇ ਕੋਲ ਜਿਸ ਕਮਰੇ 'ਚ ਖੜ੍ਹੇ ਆ ਤੁਸੀਂ, 17 ਬਾਏ 36 ਫੁੱਟ ਦਾ ਇਹ ਕਮਰਾ ਹੈ।
ਵੈਸੇ ਮੀਡੀਆ ਅੱਜ ਵੀ ਸੁਣਿਆ ਵੀ ਬਾਹਰ ਹੀ ਰਿਹਾ।
ਇਹਦੇ ਵਿੱਚ ਆਲਰੇਡੀ 32 ਕੁਰਸੀਆਂ ਲੱਗੀਆਂ ਹੋਈਆਂ, ਜਿਨ੍ਹਾਂ ਦੇ ਵਿੱਚ 20 ਦੇ ਕਰੀਬ ਐਮਸੀ ਦੀਆਂ, ਕੋਈ ਸੀਵਰੇਜ ਬੋਰਡ ਨੇ ਵੀ ਆਉਣਾ, ਜੇਈ ਸਾਹਿਬਾਨਾਂ ਨੇ, ਈਓ ਸਾਹਿਬ ਨੇ ਜਾਂ ਹੋਰ ਕਿਸੇ ਨੇ ਬੈਠਣਾ, ਠੀਕ ਹੈ। ਤੁਹਾਡੇ ਭਰਾਵਾਂ ਲਈ 3 ਜਾਂ 4 ਫੁੱਟ ਸਾਡੇ ਕੋਲ ਜਗ੍ਹਾ ਹੈ। ਮੇਰੀ ਬੇਨਤੀ ਤਾਂ ਸੁਣ ਲਓ, ਜੋ ਆਪਾਂ ਪ੍ਰਪੋਜ਼ਲ ਲਿਆਂਦੀ, ਠੀਕ ਹੈ ਨਾ, ਸਾਡੇ ਲਈ 3 ਜਾਂ 4 ਫੁੱਟ ਤੁਹਾਡੇ ਲਈ ਜਗ੍ਹਾ ਹੈ। ਜੇ ਤੁਸੀਂ ਆਪਸੀ ਭਾਈਚਾਰੇ ਦੇ ਨਾਲ ਸਾਨੂੰ ਤਿੰਨੋਂ ਪ੍ਰੈਸ ਕਲੱਬ ਲਿਖ ਕੇ ਦੇ ਦੇਣ ਕਿ ਕੱਲ੍ਹ ਨੂੰ ਸਾਡੇ ਤੇ ਕੋਈ ਇਤਰਾਜ਼ ਨਹੀਂ ਕਰੋਗੇ, ਸਾਨੂੰ ਕੁਰਸੀ ਨਹੀਂ ਮਿਲੀ ਜਾਂ ਸਾਨੂੰ ਫਲਾਣਾ ਬੰਦਾ ਪਹਿਲਾਂ ਆ ਗਿਆ ਜਾਂ ਬਾਅਦ ਚ ਆ ਗਿਆ, ਤਾਂ ਸਾਡਾ ਕਸੂਰ ਨਾ ਕੱਢਿਓ। ਜਿਵੇਂ ਅਸੀਂ ਕਿਤੇ ਵੀ ਪ੍ਰੈਸ ਕਾਨਫਰੰਸ ਕਰੀ ਜੀ, ਕੋਈ ਅੱਗੇ ਆ ਜਾਂਦਾ, ਉਹ ਕਹਿੰਦੇ ਪਿੱਛੇ ਕਾਹਨੂੰ ਬੈਠਾ, ਪਿੱਛੇ ਵਾਲਾ ਕਹਿੰਦਾ ਤੂੰ ਅੱਗੇ ਕਾਹਨੂੰ ਬੈਠਾ। ਤੁਹਾਡੀ ਵੀ ਮਜਬੂਰੀ ਆ, ਕਿਉਂਕਿ ਅਸੀਂ ਨੈਸ਼ਨਲ ਚੈਨਲ ਤੇ ਵੀ ਦੇਖਦੇ ਹਾਂ ਵੀ ਹਰ ਇੱਕ ਬੰਦੇ ਦੀ ਹੁੰਦੀ ਕਿ ਮੈਂ ਆਪਣੀ ਐਕਸਕਲੂਸਿਵ ਸਟੋਰੀ ਲਾਵਾਂ। ਸਾਡੇ ਕੋਲ ਥਾਂ ਨਹੀਂ ਹੈ। ਇੱਕ ਦਿਨ ਤੁਸੀਂ ਤਿੰਨ ਪ੍ਰੈਸ ਕਲੱਬਾਂ ਦੇ ਪ੍ਰਧਾਨ ਸਾਡੇ ਨਾਲ ਆ ਕੇ ਜਿੱਦਣ ਤੁਸੀਂ ਕਹੋਗੇ ਮੀਟਿੰਗ ਕਰ ਲਓ, ਜੋ ਤੁਸੀਂ ਸਾਨੂੰ ਐਂਟਰੀ ਦੀ ਪ੍ਰਪੋਜ਼ਲ ਦਓਗੇ ਸਾਨੂੰ ਮਨਜ਼ੂਰ ਹੈ।
ਲੋਕਾਂ ਦੇ ਹੱਕ ਦੀ ਗੱਲ ਹੈ, ਲੋਕਾਂ ਦੇ ਕੋਲੋਂ, ਜਨਤਾ ਦੇ ਕੋਲੋਂ ਟੈਕਸ ਦੇ ਰੂਪ ਚ ਵਸੂਲਿਆ ਪੈਸਾ ਲੋਕਾਂ ਨੂੰ ਲੱਗੇ, ਉਹਨਾਂ ਪਰ ਲੱਗੇ।
ਦੇਖੋ, ਮੈਂ
ਤੇ ਤੁਸੀਂ ਜੇ ਚਾਹੋ ਤਾਂ ਮੀਡੀਆ ਦਰੀਆਂ ਵਿਛਾ ਕੇ ਬਾਹਰ ਸੜਕਾਂ ਤੇ ਬੈਠ ਸਕਦਾ ਤਾਂ ਅੰਦਰ ਵੀ ਬੈਠ ਸਕਦਾ।
ਨਹੀਂ, ਨਹੀਂ। ਨਹੀਂ ਨਹੀਂ ਨਹੀਂ, ਮੇਰੀ ਬੇਨਤੀ ਹੈ, ਸਤਿਕਾਰ ਅਸੀਂ ਹਮੇਸ਼ਾ ਹੀ ਦਿੱਤਾ। ਜਦ ਮੀਡੀਆ ਦਾ ਨਾਮ ਆਇਆ, ਮੈਂ ਜਦੇ ਹੱਥ ਜੋੜ ਲਏ, ਠੀਕ ਹੈ ਨਾ ਜੀ। ਪਹਿਲਾਂ ਤਾਂ ਨਹੀਂ ਹੱਥ ਜੋੜੇ ਤੇ, ਪਹਿਲਾਂ ਤਾਂ ਮੈਂ ਇਦਾਂ ਕਰਦਾ ਤਾ, ਜਦ ਆਇਆ ਤੁਹਾਡਾ ਨਾਮ ਮੈਂ ਉਦੋਂ ਹੀ ਹੱਥ ਜੋੜ ਲਏ ਕਿ 17 ਬਾਏ
ਮਤਲਬ ਤੁਹਾਨੂੰ ਤਿੰਨੇ ਪ੍ਰੈਸ ਕਲੱਬ ਰਿਟਨ ਚ ਲਿਖ ਕੇ ਦੇਣ ਵੀ ਸਾਨੂੰ।
ਨਹੀਂ, ਰਿਟਨ ਚ ਵੀ ਨਹੀਂ, ਸਾਡੇ ਨਾਲ ਬੈਠ ਕੇ ਗੱਲ ਕਰ ਲੈਣ ਕਿ ਭਾਈ ਸਾਨੂੰ ਆਪਾਂ ਐਦਾਂ ਐਡਜਸਟ ਕਰ ਲਾਂਗੇ, ਆਪਾਂ ਤਿਆਰ ਹੈ।
ਹਾਂ,
ਮਤਲਬ ਤੁਹਾਡਾ ਹਾਊਸ ਤਿਆਰ ਹੈ ਮੀਡੀਆ ਦੀ ਐਂਟਰੀ ਲਈ।
ਹਾਊਸ ਨੂੰ ਛੱਡੋ, ਆਪਾਂ ਕਹਿ ਤਾਂ ਤਿਆਰ, ਤਾਂ ਇਹਦਾ ਮਤਲਬ
ਪ੍ਰਧਾਨ ਜੀ, ਇਹ ਤਾਂ ਅੱਧੇ ਸੁਨੇਹੇ ਨਹੀਂ ਉੱਦਾਂ ਲਾਏ, ਸਾਨੂੰ ਸੁਨੇਹੇ ਨਹੀਂ ਭੇਜੇ।
ਸੁਨੇਹੇ ਨਹੀਂ, ਅੱਜ ਸੁਨੇਹੇ ਨਹੀਂ ਲਗਾਏ ਗਏ, ਬਜਟ ਦੀ ਵੱਡੀ ਮੀਟਿੰਗ ਸੀਗੀ।
ਦੇਖੋ, ਇਹ ਗਲਤੀ ਹੈ ਜਿਹਨੇ ਸੁਨੇਹਾ ਨਹੀਂ ਲਾਇਆ। ਮੇਰੀ ਗੱਲ ਸੁਣੋ, ਮੈਂ ਤਾਂ ਇੱਥੇ ਬੋਲਣਾ, ਮੇਰੀ ਗੱਲ ਤਾਂ
ਹਜੇ ਵੀ ਪਾਰਸ਼ੈਲਿਟੀ ਹੈ ਪ੍ਰਧਾਨ ਜੀ, ਹਜੇ ਵੀ ਪਾਰਸ਼ੈਲਿਟੀ ਹੈ। ਪੁਰਾਣੇ ਨਹੀਂ ਨਹੀਂ ਸੁਣੋ, ਪਹਿਲੇ ਪੁਰਾਣੇ ਪੱਤਰਕਾਰਾਂ ਸਾਰਿਆਂ ਨੂੰ ਕਾਰਡ ਮਤੇ ਕਾਰਡ ਭੇਜਦੇ, ਸਾਨੂੰ ਮਤਾ ਕਾਰਡ ਨਹੀਂ ਭੇਜਿਆ ਇਹਨਾਂ ਨੇ।
ਮੇਰੀ ਬੇਨਤੀ ਉਹੀ ਤਾਂ ਆਪਾਂ ਕਹਿੰਦੇ ਕਿ ਤਿੰਨ ਪ੍ਰੈਸ ਕਲੱਬ ਵਾਲੇ ਆਪਾਂ ਕਰ ਲਈਏ, ਆਪਾਂ ਮਤਾ ਹੀ ਪ੍ਰੈਸ ਕਲੱਬਾਂ ਦੇ ਪ੍ਰਧਾਨਾਂ ਨੂੰ ਭੇਜ ਦਈਏ, ਕਿਉਂਕਿ ਸਾਨੂੰ 35 36 ਮਤੇ ਛਪਾਉਣ 'ਚ ਥੋੜ੍ਹੀ ਜਿਹੀ।